ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਪੰਪੇਰੀਅਨ ਨਸਲ ਦੇ ਕਤੂਰੇ ਵਿਕਾਊ ਨੇ। ਪੰਪੇਰੀਅਨ ਨਸਲ ਦੇ ਕਤੂਰੇ ਵਿਕਾਊ ਨੇ ਜੀ। ਏਰੀਆ ਗਿੱਦੜਬਾਹਾ, ਰੇਟ ਫੋਨ ਤੇ ਦੱਸਣਗੇ। 7696650588, 7696650588। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੰਪੇਰੀਅਨ ਨਸਲ ਦੇ ਕਤੂਰੇ ਨੇ ਜਿਹੜੇ, ਰੇਟ ਵਗੈਰਾ ਪੁੱਛ ਕੇ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ। 2.5 ਕਿੱਲੇ ਵਧੀਆ ਜ਼ਮੀਨ ਵਿਕਾਊ ਹੈ ਜੀ। ਲਿੰਕ ਰੋਡ ਤੇ ਅੱਧੇ ਕਿੱਲੇ ਦਾ ਫਰੰਟ ਹੈ। ਏਰੀਆ ਪਿੰਡ ਪੱਲਾ, ਨੇੜੇ ਈਸੜੂ ਪਾਇਲ, ਲੁਧਿਆਣਾ। ਰੇਟ ਫੋਨ ਤੇ ਜੀ। 2.5 ਕਿੱਲੇ ਵਧੀਆ ਜ਼ਮੀਨ ਹੈ ਜੀ, ਅੱਧਾ ਕਿੱਲਾ ਲਿੰਕ ਰੋਡ ਦਾ ਫਰੰਟ ਹੈ ਜੀ। 9781529499, 9781529499, ਇਸ ਨੰਬਰ ਤੇ ਫੋਨ ਕਰਕੇ ਤੁਸੀਂ 2.5 ਕਿੱਲੇ ਜ਼ਮੀਨ ਰੇਟ ਵਗੈਰਾ ਪੁੱਛ ਕੇ ਇਸ ਨੰਬਰ ਤੇ ਖਰੀਦ ਸਕਦੇ ਹੋ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। Thar ਗੱਡੀ ਵਿਕਾਊ ਹੈ ਜੀ, 2017 ਮਾਡਲ Thar ਵਿਕਾਊ ਹੈ, 2017 ਮਾਡਲ, ਏਰੀਆ ਮਹਿਰਾਜ ਬਠਿੰਡਾ, 6,60,000 ਰੁਪਏ ਰੇਟ ਰੱਖਿਆ ਗਿਆ। 75280 79834, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਸਵਰਾਜ 733 ਟਰੈਕਟਰ ਵਿਕਾਊ ਹੈ ਜੀ, 2000 ਮਾਡਲ, ਪੰਜਾਬ ਨੰਬਰ, ਏਰੀਆ ਪਿੰਡ ਗਵਾਇਆ ਫਾਜ਼ਿਲਕਾ, 40% ਟਾਇਰ ਨੇ, ਫੁੱਲ ਗਰੰਟੀ ਹੈ। ਪੰਜਾਬ ਨੰਬਰ ਹੈ ਜੀ, 40% ਟਾਇਰਾਂ ਦੀ ਕੰਡੀਸ਼ਨ ਹੈ, ਫੁੱਲ ਗਰੰਟੀ ਹੈ ਜੀ। ਸਵਰਾਜ 733 ਟਰੈਕਟਰ ਵਿਕਾਊ ਹੈ ਜੀ। 9465704644, 9465704644, ਇਸ ਨੰਬਰ ਤੇ ਫੋਨ ਕਰਕੇ ਸਵਰਾਜ 733 ਟਰੈਕਟਰ 2000 ਮਾਡਲ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ਟਰਾਲੀ ਵਿਕਾਊ ਹੈ ਜੀ, ਟਰਾਲੀ ਵਿਕਾਊ ਹੈ ਜੀ। 13 ਬਾਈ 6.5 ਦੀ ਟਰਾਲੀ ਹੈ, ਫੁੱਲ ਹੈਵੀ ਹੈ ਜੀ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਵਧੀਆ ਜਾਲੀ ਵਾਲੇ ਵਿੱਡ ਲੱਗੇ ਨੇ, ਫੁੱਲ ਹੈਵੀ ਬਣੀ ਹੋਈ ਹੈ। 1.70 ਰੇਟ ਰੱਖਿਆ ਗਿਆ ਜੀ। ਦੋ ਨੰਬਰ ਨੇ, ਨੋਟ ਕਰ ਲਓ, 9501393111, 78888 34307। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ 13 ਬਾਈ 6.5 ਦੀ ਟਰਾਲੀ 1,70,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਇਸ ਵੀਰ ਨੇ ਜ਼ਮੀਨ ਲੈਣੀ ਹੈ, 3 ਕਿੱਲੇ ਹੋਣ ਜੀ, ਰਾਮਪੁਰਾ ਫੂਲ ਦੇ ਨੇੜੇ ਪਿੰਡਾਂ ਦੇ ਵਿੱਚ ਕਿਤੇ ਵੀ ਹੋਵੇ। 9465586218, 9465586218, ਇਸ ਨੰਬਰ ਤੇ ਤੁਸੀਂ ਇਸ ਵੀਰ ਨਾਲ ਸੰਪਰਕ ਕਰ ਸਕਦੇ ਹੋ ਜੀ। ਰਾਮਪੁਰਾ ਫੂਲ ਦੇ ਨੇੜੇ ਪਿੰਡਾਂ ਦੇ ਵਿੱਚ ਜ਼ਮੀਨ ਚਾਹੀਦੀ ਇਸ ਵੀਰ ਨੂੰ 3 ਕਿੱਲੇ।
ਕਲਾਸਿਕ ਬੁਲਟ ਵਿਕਾਊ ਹੈ ਜੀ, 2022 ਮਾਡਲ, 5000 ਕਿਲੋਮੀਟਰ ਚੱਲਿਆ ਜੀ, 1,70,000 ਰੁਪਏ ਰੇਟ ਰੱਖੇ ਗਿਆ ਜੀ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਤੇ ਮਾਲਕ ਵੀਰ ਦਾ ਨੰਬਰ ਹੈ ਜਿਹੜਾ ਉਹ ਨੋਟ ਕਰ ਲਓ ਜੀ, 81461 99848, 81461 99848 ਇਹ ਨੰਬਰ ਹੈ ਜੀ। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਕਲਾਸਿਕ ਬੁਲਟ 2022 ਮਾਡਲ, 5000 ਕਿਲੋਮੀਟਰ ਚੱਲਿਆ ਹੋਇਆ, 1,70,000 ਰੁਪਏ 'ਚ ਖਰੀਦ ਸਕਦੇ ਹੋ। sonalika 750 tractor ਵਿਕਾਊ ਹੈ ਜੀ, 2018 ਮਾਡਲ, PB03 number ਹੈ ਜੀ, ਏਰੀਆ ਸੰਗਰੀਆ ਹਨੂੰਮਾਨਗੜ੍ਹ, 4,75,000 ਰੁਪਏ ਰੇਟ ਰੱਖਿਆ ਗਿਆ। 2018 ਮਾਡਲ ਹੈ ਜੀ, sonalika 750 tractor ਵਿਕਾਊ ਹੈ ਜੀ। 99835 41994, 99835 41994 ਇਸ ਨੰਬਰ ਤੇ ਫੋਨ ਕਰਕੇ sonalika 750 2018 ਮਾਡਲ 4,75,000 ਦੇ ਵਿੱਚ ਖਰੀਦ ਸਕਦੇ ਹੋ। ਅਰਜੁਨ 605 tractor ਵਿਕਾਊ, 2007 model, double distributor, engine gear ਦੀ ਫੁੱਲ ਗਾਰੰਟੀ, ਜਮਾ ਓਕੇ ਕੰਡੀਸ਼ਨ ਹੈ, ਏਰੀਆ ਧਰਮਕੋਟ ਮੋਗਾ। ਬਾਕੀ ਤੁਸੀਂ ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਪੂਰੀ ਤਸੱਲੀ ਦੇ ਨਾਲ ਖਰੀਦ ਸਕਦੇ ਹੋ ਜੀ। ਰੇਟ 2,90,000, 9859907532 ਇਸ ਨੰਬਰ ਤੇ ਖਰੀਦ ਸਕਦੇ ਹੋ। ਕਮੈਂਟ ਕਰਕੇ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਕਿ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਰ ਵੀਡੀਓ ਨੂੰ ਦੇਖ ਰਹੇ ਨੇ ਜੀ। ਆਪੋ ਆਪਦੇ ਏਰੀਏ ਦਾ ਨਾਮ ਸਾਨੂੰ ਜ਼ਰੂਰ ਦੱਸਿਆ ਕਰੋ। 7 ਫੁੱਟਾ rotavator ਵਿਕਾਊ ਹੈ ਜੀ, 50,000 ਰੁਪਏ ਦਾ ਰੇਟ ਰੱਖਿਆ ਗਿਆ, ਏਰੀਆ ਜੀ ਮੰਡੀ ਗੋਬਿੰਦਗੜ੍ਹ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਸਾਫ਼ ਕੰਡੀਸ਼ਨ ਦਾ, 50,000 ਰੁਪਏ ਰੇਟ ਰੱਖਿਆ ਗਿਆ। 7 ਫੁੱਟਾ rotavator ਵਿਕਾਊ ਹੈ ਮੰਡੀ ਗੋਬਿੰਦਗੜ੍ਹ ਦੇ ਵਿੱਚ। 99146 32392, 99146 32392 ਇਸ ਨੰਬਰ ਤੇ ਖਰੀਦ ਸਕਦੇ ਹੋ। ਜੇਕਰ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦਾ, WhatsApp number note ਕਰ ਲਓ, ਵੀਡੀਓ ਦੇ ਥੱਲੇ ਚੱਲਦਾ ਰਹਿੰਦਾ ਜੀ, 9877988446 ਇਸ ਨੰਬਰ ਤੇ 5 ਤੋਂ 7 ਫੋਟੋਆਂ, ਇੱਕ ਵਧੀਆ ਵੀਡੀਓ ਤੇ ਸਾਰੀ ਜਾਣਕਾਰੀ WhatsApp ਕਰ ਸਕਦੇ ਹੋ। ਆਸ਼ਾ tractor ਵਿਕਾਊ ਹੈ ਜੀ, 1990 ਮਾਡਲ, ਇੰਜਨ ਗੇਅਰ ਦਾ ਜਮਾ ਓਕੇ, ਵੱਡੀ ਲਿਫਟ ਡਿਸਟ੍ਰੀਬਿਊਟਰ ਵਾਲੀ, 40% ਟਾਇਰ ਨੇ, ਏਰੀਆ ਬਠਿੰਡਾ, ਬਠਿੰਡਾ ਏਰੀਆ ਜੀ, 40% ਟਾਇਰ ਨੇ, 75,000 ਰੁਪਏ ਰੇਟ ਰੱਖੇਗਾ। ਆਸ਼ਾ tractor ਵਿਕਾਊ, 1990 ਮਾਡਲ, ਇੰਜਨ ਗੇਅਰ ਦਾ ਓਕੇ ਹੈ ਜੀ, 75,000 ਰੁਪਏ 'ਚ ਡੀਲ ਕਰ ਸਕਦੇ ਹੋ। ਨੰਬਰ ਨੋਟ ਕਰ ਲਓ, 99148 87249, 99148 87249 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਸ਼ਾ tractor 75,000 ਚ ਖਰੀਦ ਸਕਦੇ ਹੋ। ਲਓ ਜੀ, ਇੱਕ ਹੋਰ ਤੁਹਾਡੇ ਲਈ ਵਧੀਆ ਜ਼ਮੀਨ ਦੀ ਵੀਡੀਓ ਲੈ ਕੇ ਆਏ ਹਾਂ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। 10 ਕਿੱਲੇ ਜ਼ਮੀਨ ਵਿਕਾਊ ਆ, ਵਿੱਚ ਮੋਟਰ ਤਕਸੀਮ ਜ਼ਮੀਨ ਹੈ ਜੀ, ਵਿੱਚ ਫਾਰਮ ਹਾਊਸ ਬਣਿਆ, 18 ਫੁੱਟ ਰੋਡ ਦਾ ਫਰੰਟ ਹੈ ਜੀ। ਰੇਟ 42 ਲੱਖ ਰੁਪਏ ਕਿੱਲੇ ਦਾ, ਏਰੀਆ ਭਦੌੜ ਬਰਨਾਲਾ।
9872784692, 9872784692। ਇਸ ਨੰਬਰ ਤੇ ਫੋਨ ਕਰਕੇ 10 ਕਿੱਲੇ ਜ਼ਮੀਨ ਵਿੱਚ ਫਾਰਮ ਹਾਊਸ ਬਣਿਆ, 42 ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ ਜੀ। ਏਰੀਆ ਭਦੌੜ ਬਰਨਾਲਾ ਦੇ ਵਿੱਚ ਹੈ ਤੇ ਨੰਬਰ ਤੁਸੀਂ ਇੱਕ ਵਾਰ ਫੇਰ ਨੋਟ ਕਰ ਲਓ, 9872784692। ਇਸ ਨੰਬਰ ਤੇ ਫੋਨ ਕਰਕੇ 10 ਕਿੱਲੇ ਜ਼ਮੀਨ ਖਰੀਦ ਸਕਦੇ ਹੋ। ਤਾਂ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਜੀ ਤਾਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਤੇ ਜਿਹੜੇ ਵੀਰ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਚੈਨਲ ਨੂੰ ਸਪੋਰਟ ਕਰਦੇ ਆ ਰਹੇ ਨੇ, ਬਹੁਤ ਸੋਹਣੇ ਅਤੇ ਵਧੀਆ ਕਮੈਂਟ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਤੁਸੀਂ ਅੱਗੇ ਤੋਂ ਵੀ ਚੈਨਲ ਨੂੰ ਇੱਦਾਂ ਹੀ ਸਪੋਰਟ ਕਰੋਗੇ ਜੀ। ਤੁਹਾਡਾ ਆਪਣਾ ਚੈਨਲ ਹੈ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਲਾਈਕ ਕਰਕੇ ਸਪੋਰਟ ਜ਼ਰੂਰ ਕਰਿਆ ਕਰੋ ਜੀ। ਤੇ ਤੁਸੀਂ ਇੰਸਟਾਗ੍ਰਾਮ ਤੇ ਚੈੱਕ ਕਰ ਸਕਦੇ ਹੋ ਟਰੈਕਟਰ ਮੇਲਾ, ਉੱਥੇ ਵੀ ਆਪਣੀ ਐਡ ਚੱਲਦੀ ਰਹਿੰਦੀ ਹੈ। ਬਾਕੀ ਤੁਸੀਂ YouTube tractor ਮੇਲਾ ਦੇ ਨਾਲ ਜੁੜੇ ਹੋਏ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। Facebook page ਖੇਤੀ ਖਬਰ ਹੈ ਜੀ, ਉਸ ਤੇ ਵੀ ਤੁਸੀਂ ਵੀਡੀਓ ਨੂੰ ਚੈੱਕ ਕਰ ਸਕਦੇ ਹੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ ਵੀਡੀਓ ਨੂੰ ਸ਼ੇਅਰ ਕਰਨ ਦੇ ਲਈ।
ਗੁਰਦਿਆਲ ਕੰਬਾਈਨ ਸੇਲ ਆ ਜੀ, ਏਰੀਆ ਸੰਗਰੂਰ, ਨਾਲ ਹੀਨੋ ਇੰਜਨ ਆ, ਡਿਸਪੋਜ਼ਲ ਇੰਜਨ ਆ, 2023 ਮਾਡਲ ਹੈ ਸੀ ਨਾ, 95-96% ਕੰਡੀਸ਼ਨ ਹੈ ਇਹਦੀ, ਫਸਟ ਓਨਰ ਆ ਕਾਰ, ਕੋਈ ਪ੍ਰੋਬਲਮ ਨਹੀਂ, ਦੋ ਸੀਜ਼ਨ ਚੱਲੀ ਹੋਈ ਆ। ਟਾਇਰ ਦੇਖ ਸਕਦੇ ਹੋ।